satshriakal ਪੰਜਾਬੀਓ, ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਅਸੀਂ ਤੁਹਾਡੇ ਲਈ ਕੈਨੇਡਾ ਜਾਣ ਵਾਲੇ ਮਾਂ ਤੇ ਪੁੱਤ ਦੀ ਐਸੀ ਦਰਦ ਭਰੀ ਖਬਰ ਲੈ ਕੇ ਆਏ ਹਾਂ ਜੋ ਨਾ ਸਿਰਫ ਤੁਹਾਡੇ ਦਿਲ ਨੂੰ ਝੰਜੋੜ ਕੇ ਰੱਖ ਦੇਵੇਗੀ, ਬਲਕਿ ਤੁਹਾਨੂੰ ਇੱਕ ਤੋਂ ਵੱਡਾ ਸਬਕ ਵੀ ਸਿੱਖਣ ਨੂੰ ਮਿਲੇਗਾ। ਇੱਕ ਮਾਂ ਅਤੇ ਉਸਦੇ ਗਿਆਰਾਂ ਸਾਲ ਦੇ ਪੁੱਤਰ ਦੀ, ਜਿਨ੍ਹਾਂ ਨੇ ਕੈਨੇਡਾ ਜਾਣ ਦੇ ਸੁਪਨੇ ਦੇਖੇ ਸੀ, ਇੱਕ ਠੱਗ ਏਜੰਟ ਦੇ ਕਾਰਨ ਕੈਨੇਡਾ ਦੀ ਬਜਾਏ ਉਹਨਾਂ ਨੂੰ ਪਾਕਿਸਤਾਨ ਦੀ ਜੇਲ੍ਹ ਦੇ ਵਿੱਚ ਪਹੁੰਚਾ ਦਿੱਤਾ ਗਿਆ। ਇਹ ਖਬਰ ਸਿਰਫ ਇੱਕ ਮਾਂ ਤੇ ਪੁੱਤਰ ਦੀ ਨਹੀਂ ਹੈ, ਬਲਕਿ ਹਰ ਉਸ ਵਿਅਕਤੀ ਨੂੰ ਸੁਣਨੀ ਜ਼ਰੂਰੀ ਹੈ ਜੋ ਕੈਨੇਡਾ ਜਾਣ ਦੇ ਸੁਪਨੇ ਦੇਖ ਰਿਹਾ ਹੈ। ਵਹੀਦਾ ਬੇਗਮ ਇੱਕ ਸੈਂਤੀ ਸਾਲਾਂ ਦੀ ਮਾਂ ਅਤੇ ਉਸ ਦਾ ਗਿਆਰਾਂ ਸਾਲ ਦਾ ਪੁੱਤਰ ਅਸਾਮ ਤੋਂ ਸਨ। ਉਹਨਾਂ ਨੇ ਵੀ ਬਾਕੀ ਲੋਕਾਂ ਦੇ ਵਾਂਗ ਕੈਨੇਡਾ ਜਾਣ ਦਾ ਸੁਪਨਾ ਦੇਖਿਆ ਸੀ ਅਤੇ ਉਹ ਵੀ ਹੋਰ ਲੋਕਾਂ ਦੀ ਤਰ੍ਹਾਂ ਇੱਕ ਬਿਹਤਰ ਭਵਿੱਖ ਦੀ ਉਮੀਦ ਲਗਾਈ ਬੈਠੇ ਸਨ। ਇਸ ਸੁਪਨੇ ਨੂੰ ਪੂਰਾ ਕਰਨ ਲਈ ਉਹਨਾਂ ਨੇ ਦਿੱਲੀ ਦੇ ਇੱਕ ਏਜੰਟ ਨਾਲ ਸੰਪਰਕ ਕੀਤਾ ਅਤੇ ਜਿਸ ਨੇ ਉਹਨਾਂ ਨੂੰ ਕੈਨੇਡਾ ਪਹੁੰਚਾਉਣ ਦਾ ਵਾਅਦਾ ਕੀਤਾ। ਏਜੰਟ ਨੇ ਵਹੀਦਾ ਅਤੇ ਉਸਦੇ ਪੁੱਤਰ ਨੂੰ ਕਿਹਾ ਕਿ ਤੁਸੀਂ ਪਹਿਲਾਂ ਦੁਬਈ ਦੇ ਰਸਤੇ ਥਾਣੀ ਜਾਵੋਗੇ ਤੇ ਦੁਬਈ ਦੇ ਵਿੱਚ ਸੱਤ ਦਿਨ ਰਹਿਣ ਤੋਂ ਬਾਅਦ ਏਜੰਟ ਨੇ ਉਹਨਾਂ ਨੂੰ ਅਫਗਾਨਿਸਤਾਨ ਦੀ ਟਿਕਟ ਕਰਵਾ ਦਿੱਤੀ। ਹਾਂਜੀ, ਤੁਸੀਂ ਸਹੀ ਸੁਣਿਆ, ਕੈਨੇਡਾ ਜਾਣ ਦੀ ਬਜਾਏ ਏਜੰਟ ਨੇ ਉਹਨਾਂ ਨੂੰ ਅਫਗਾਨਿਸਤਾਨ ਦੀ ਟਿਕਟ ਕਰਵਾ ਕੇ ਦਿੱਤੀ। ਵਹੀਦਾ ਨੂੰ ਯਕੀਨ ਸੀ ਕਿ ਉਹ ਕੈਨੇਡਾ ਜਾ ਰਹੀ ਹੈ, ਪਰ ਜਦੋਂ ਉਹ ਅਫਗਾਨਿਸਤਾਨ ਪਹੁੰਚੀ ਤਾਂ ਉਸ ਦੇ ਪੈਰਾਂ ਥੱਲੋਂ ਜ਼ਮੀਨ ਹੀ ਖਿਸਕ ਗਈ। ਉਸ ਨੂੰ ਪਤਾ ਲੱਗਿਆ ਕਿ ਉਹ ਧੋਖੇ ਦਾ ਸ਼ਿਕਾਰ ਹੋ ਚੁੱਕੀ ਹੈ। ਵਹੀਦਾ ਇੰਨੀ ਪੜ੍ਹੀ ਲਿਖੀ ਨਹੀਂ ਸੀ ਤੇ ਉਸ ਦਾ ਪੁੱਤਰ ਵੀ ਇੰਨਾ ਸਮਝਦਾਰ ਨਹੀਂ ਸੀ ਤੇ ਦੋਨੋਂ ਕੈਨੇਡਾ ਦੀ ਬਜਾਏ ਅਫਗਾਨਿਸਤਾਨ ਦੀ ਧਰਤੀ ਤੇ ਪੈਰ ਰੱਖ ਚੁੱਕੇ ਸੀ। ਹੁਣ ਦੋਨਾਂ ਦੇ ਸੁਪਨੇ ਟੁੱਟ ਚੁੱਕੇ ਸੀ। ਹੁਣ ਅਫਗਾਨਿਸਤਾਨ ਤੋਂ ਭਾਰਤ ਵਾਪਸ ਆਉਣ ਦੀ ਕੋਸ਼ਿਸ਼ ਵਿੱਚ ਵਹੀਦਾ ਅਤੇ ਉਸ ਦਾ ਪੁੱਤਰ ਪਾਕਿਸਤਾਨ ਦੀ ਸੀਮਾ ਤੇ ਫਸ ਗਏ। ਪਾਕਿਸਤਾਨੀ ਅਧਿਕਾਰੀਆਂ ਨੇ ਉਹਨਾਂ ਨੂੰ ਉੱਥੇ ਹੀ ਗ੍ਰਿਫਤਾਰ ਕਰ ਲਿਆ ਅਤੇ ਅੱਠ ਮਹੀਨੇ ਦੀ ਜੇਲ੍ਹ ਦੀ ਸਜ਼ਾ ਸੁਣਾ ਦਿੱਤੀ। ਇਹ ਅੱਠ ਮਹੀਨੇ ਵਹੀਦਾ ਅਤੇ ਉਸਦੇ ਪੁੱਤਰ ਲਈ ਨਰਕ ਬਣ ਗਏ। ਉਹਨਾਂ ਨੂੰ ਨਾ ਸਿਰਫ ਆਪਣੇ ਸੁਪਨੇ ਟੁੱਟਦੇ ਹੋਏ ਦਿਖੇ, ਬਲਕਿ ਜੇਲ੍ਹ ਦੀ ਕਾਲ ਕੋਠੜੀ ਦੇ ਵਿੱਚ ਵੀ ਸਮਾਂ ਬਿਤਾਉਣਾ ਪਿਆ ਤੇ ਇਹ ਸਭ ਸਿਰਫ ਉਸ ਨਿਖੱਤੇ ਏਜੰਟ ਦੀ ਵਜ੍ਹਾ ਦੇ ਕਾਰਨ ਹੋਇਆ। ਅੱਠ ਮਹੀਨੇ ਜੇਲ੍ਹ ਵਿੱਚ ਬਿਤਾਉਣ ਤੋਂ ਬਾਅਦ ਵਹੀਦਾ ਨੇ ਭਾਰਤ ਸਰਕਾਰ ਨਾਲ ਸੰਪਰਕ ਕੀਤਾ ਤੇ ਆਪਣੀ ਦਰਦ ਭਰੀ ਕਹਾਣੀ ਸੁਣਾਈ। ਭਾਰਤ ਸਰਕਾਰ ਨੇ ਬਹੁਤ ਹੀ ਜਲਦੀ ਸਟੈਪ ਲਿਆ ਤੇ ਉਹਨਾਂ ਨੂੰ ਵਾਪਸ ਲਿਆਉਣ ਦੇ ਲਈ ਕਦਮ ਚੁੱਕੇ ਅਤੇ ਅਖੀਰ ਵਿੱਚ ਵਹੀਦਾ ਤੇ ਉਸ ਦਾ ਪੁੱਤਰ ਅਟਾਰੀ ਬਾਰਡਰ ਰਾਹੀਂ ਭਾਰਤ ਵਾਪਸ ਆ ਗਏ, ਜਿੱਦਾਂ ਕਿ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ। ਪਰ ਇਹ ਅੱਠ ਮਹੀਨੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਇੱਕ ਅਜਿਹਾ ਦਾਗ ਦੇ ਗਏ ਜੋ ਕਿ ਕਦੇ ਵੀ ਨਹੀਂ ਮਿਟੇਗਾ। ਇਹ ਖਬਰ ਸਿਰਫ ਵਹੀਦਾ ਤੇ ਉਸਦੇ ਪੁੱਤਰ ਦੀ ਨਹੀਂ ਹੈ, ਬਲਕਿ ਹਰ ਉਸ ਇੱਕ ਵਿਅਕਤੀ ਦੀ ਹੈ ਜੋ ਕੈਨੇਡਾ ਜਾਣ ਦੇ ਸੁਪਨੇ ਦੇਖਦਾ ਹੈ। ਇਹੋ ਜਿਹੀਆਂ ਖਬਰਾਂ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਏਜੰਟਾਂ ਦੇ ਉੱਪਰ ਅੰਨ੍ਹਾ ਭਰੋਸਾ ਕਦੇ ਵੀ ਨਹੀਂ ਕਰਨਾ ਚਾਹੀਦਾ ਹੈ। ਬਾਹਰ ਜਾਣ ਦੇ ਲਾਲਚ ਵਿੱਚ ਲੋਕੀ ਅੰਨ੍ਹੇ ਹੋ ਕੇ ਏਜੰਟਾਂ ਨੂੰ ਪੈਸੇ ਫੜਾ ਰਹੇ ਹਨ, ਉਹ ਵੀ ਬਿਨਾਂ ਦਸਤਾਵੇਜ਼ਾਂ ਨੂੰ ਚੈੱਕ ਕੀਤਿਆਂ। ਤੁਸੀਂ ਕੀ ਸੋਚਦੇ ਹੋ ਇਸ ਖਬਰ ਬਾਰੇ? ਕਿ ਤੁਸੀਂ ਵੀ ਕੈਨੇਡਾ ਜਾਣ ਦੇ ਸੁਪਨੇ ਦੇਖ ਰਹੇ ਹੋ? ਕਮੈਂਟਸ ਵਿੱਚ ਆਪਣੇ ਵਿਚਾਰ ਸਾਂਝੇ ਕਰੋ ਤੇ ਵੀਡੀਓ ਨੂੰ ਲਾਈਕ ਕਰ ਦਿਓ ਜਲਦੀ ਜਲਦੀ ਅਤੇ ਸ਼ੇਅਰ ਕਰ ਦਿਓ ਜੋ ਵੀ ਕੈਨੇਡਾ ਜਾਣ ਦੇ ਬਾਰੇ ਸੋਚ ਰਹੇ ਹਨ ਤੁਹਾਡੇ ਪਰਿਵਾਰ ਦੇ ਵਿੱਚ, ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ, satshriakal.